ਦਾ ਪ੍ਰਬੰਧ ਕਰਨਾ। ਜਿਹੜੀ ਸਾਡੀ ਕਰਜ਼ੇ ਦੀ ਲਿਮਟ ਹੈ ਨਾ, ਅਸੀਂ ਕਰਜ਼ਾ ਕਿੰਨਾ ਲੈ ਸਕਦੇ ਹਾਂ ਜੀ, ਸਾਡੀ ਲਿਮਟ ਖਰਾਬ ਹੋ ਆਪਣੀ ਖਤਮ ਹੋ ਗਈ ਹੈ। ਹੁਣ ਅਸੀਂ ਕਰਜ਼ਾ ਲੈ ਹੀ ਨਹੀਂ ਸਕਦੇ ਤੇ ਬਗੈਰ ਕਰਜ਼ੇ ਤੋਂ ਪੰਜਾਬ ਦਾ ਇੱਕ ਦਿਨ ਨਹੀਂ ਲੰਘਦਾ। ਜੋ ਇਹਨਾਂ ਨੇ ਗੱਲ ਕਹੀ ਹੈ, ਕਿਉਂਕਿ ਸੁਪਰੀਮੋ ਸਾਹਿਬ ਇੱਥੇ ਆਏ ਹੋਏ ਸੀ, ਕਰਨ ਵਾਸਤੇ ਤਾਂ ਉਹ ਆਏ ਹੋਏ ਸੀ ਵਿਪਾਸਨਾ ਪਰ ਵਿਪਾਸਨਾ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ, ਉਹ ਪਹਿਲਾਂ ਵੀ ਇੱਕ ਵਾਰੀ ਜਦੋਂ ਇੱਥੇ ਵਿਪਾਸਨਾ ਦਾ ਉਹ ਲਾਉਣ ਆਏ ਸੀ ਕੈਂਪ ਉੱਥੇ ਆਪਣੇ ਹੁਸ਼ਿਆਰਪੁਰ ਸਾਹਿਬ, ਹੁਸ਼ਿਆਰਪੁਰ ਦੇ ਕੋਲੇ ਆਨੰਦਗੜ੍ਹ ਪਿੰਡ ਹੈ ਸ਼ਾਇਦ ਮੇਰਾ ਖਿਆਲ, ਜਿੱਥੇ ਉਹ ਗਏ ਸੀ, ਉਦੋਂ ਇਹਨਾਂ ਦੇ ਉੱਤੇ ਸ਼ਰਾਬ ਘੁਟਾਲੇ ਵਾਲੇ ਕੇਸ ਬਣਿਆ ਹੋਇਆ ਸੀ ਤੇ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਸੀ ਜਾਂਦਿਆਂ ਸਾਰ।
ਜੀ,
ਹੁਣ ਇਹ ਦੂਜੀ ਵਾਰੀ ਵਿਪਾਸਨਾ ਕਰਨ ਆਏ ਤੇ ਉੱਥੇ ਅਦਾਲਤ ਦੇ ਹੁਕਮ ਦੇ ਉੱਤੇ ਇੱਕ ਹੋਰ ਪਰਚਾ ਦਰਜ ਹੋ ਗਿਆ। ਹੁਣ ਪਤਾ ਲੱਗਿਆ ਕਿ ਅਗਲੇ 15 ਦਿਨ ਸੁਪਰੀਮੋ ਸਾਹਿਬ ਪੰਜਾਬ 'ਚ ਹੀ ਲਾਉਣਗੇ ਔਰ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਕਹਿੰਦੇ ਵੀ ਕਿਉਂਕਿ ਅੱਗੇ ਚੋਣਾਂ ਵੀ ਹੋਣੀਆਂ, ਇੱਕ ਬਾਈ ਇਲੈਕਸ਼ਨ ਹੋਣੀ ਹੈ, ਤੇ ਉੱਥੇ ਕਹਿੰਦੇ ਇੱਕ ਹਸਪਤਾਲ ਹੈ ਜਿਹੜਾ, ਉਹਦੇ ਵਿੱਚ ਆਧੁਨਿਕ ਸਹੂਲਤਾਂ ਦਾ ਉਦਘਾਟਨ ਕਰਨਗੇ।
ਜੀ। ਜੀ।
ਇਹ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ, ਇੱਕ ਵਾਰੀ ਇਹਨਾਂ ਨੇ ਪਟਿਆਲੇ ਦੇ ਵਿੱਚ ਵੀ ਇੱਕ ਪੁਰਾਣਾ ਹਸਪਤਾਲ ਸੀ, ਉਹਦੀ ਗਲੀ ਕੂਚੀ ਕਰਕੇ ਕਹਿੰਦੇ ਸੀ ਲਓ ਜੀ ਉਹਦਾ ਉਦਘਾਟਨ ਕਰਤਾ।
ਜੀ।
ਇਦਾਂ ਹੀ ਜੇ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕ ਖੋਲੇ ਸੀ, ਉਦੋਂ ਤਾਂ ਉਹਦਾ ਨਾਂ ਆਮ ਆਦਮੀ ਪਾਰਟੀ ਰੱਖਿਆ ਸੀ, ਲੇਕਿਨ ਜਦੋਂ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਦੇਣ ਤੋਂ ਕੇਂਦਰ ਨੇ ਇਨਕਾਰ ਕਰਤਾ ਕਿ ਆਪਦੇ ਜਿਹੜੇ ਤੁਸੀਂ ਚਲਾਉਣੇ ਆ ਭਾਈ ਇਹ ਆਮ ਆਦਮੀ ਪਾਰਟੀ ਕਲੀਨਿਕ, ਇਹਦੇ ਵਾਸਤੇ ਆਪਦੀਆਂ ਤਸਵੀਰਾਂ ਲਾਉਣਗੀਆਂ ਤੇ ਪੈਸੇ ਵੀ ਆਪਦੇ ਕੋਲੇ ਲਾਓ, ਅਸੀਂ ਨਹੀਂ ਪੈਸੇ ਦਿੱਤੇ।
ਬਿਲਕੁਲ ਜੀ।
ਹੁਣ ਉਹਨਾਂ ਦਾ ਨਾਮ ਬਦਲ ਕੇ ਫਿਰ ਪ੍ਰਧਾਨ ਮੰਤਰੀ ਦੀ ਫੋਟੋ ਵੀ ਲਾਤੀ ਹੈ ਤੇ ਆਯੁਸ਼ਮਾਨ ਹਸਪਤਾਲ ਜਿਹੜਾ ਉਹ ਕਰ ਦਿੱਤੀ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਆਪਣੀ ਇਹ ਲਾ ਹੁੰਦੇ ਆ ਛਾਪ ਵੀ ਆ ਲਓ ਜੀ, ਆਹ ਚੀਜ਼ ਤਾਂ ਅਸੀਂ ਬਣਾਈ ਹੈ ਤੇ ਸਾਡਾ ਕੰਮ ਕੀਤਾ ਹੈ।
ਜੀ।
ਸੋ ਜਿਵੇਂ ਸੁਪਰੀਮੋ ਸਾਹਿਬ ਦੀ ਗੱਲ ਕੀਤੀ ਹੈ, ਇਹਨਾਂ ਨੇ ਪੈਸੇ ਤਾਂ ਲੱਗਣਗੇ ਲੱਗਣਗੇ। ਸੁਪਰੀਮੋ ਸਾਹਿਬ ਨੂੰ ਗੱਡੀਆਂ ਦਾ ਕਾਫਲਾ ਵੀ ਇੱਕ ਵੱਡਾ ਦਿੱਤਾ ਹੋਇਆ, ਪੰਜਾਬ ਵਾਲੇ ਪਾਸੋਂ ਗਿਆ ਹੋਇਆ।
ਜੀ।
ਉਹਨਾਂ ਦੇ ਨਾਲ 6-6 ਫੁੱਟੇ ਜਵਾਨ ਜਿਹੜੇ ਹੈਗੇ ਸਾਡੇ ਕਮਾਂਡੋ, ਉਹ ਵੀ ਲਾਏ ਹੋਏ ਹੈ। ਉਹਨਾਂ ਦੀਆਂ ਤਨਖਾਹਾਂ ਵਗੈਰਾ ਜੇ ਆਪਾਂ ਸਾਰੀਆਂ ਪਾ ਲਈਏ ਤਾਂ ਮੇਰੇ ਖਿਆਲ ਮੁਤਾਬਕ ਜਿੰਨਾ ਕੁ ਪੈਸਾ ਸਾਡੇ ਕੋਲੇ ਬਚ ਗਿਆ, ਇਹਦਾ ਰਹਿਣਾ ਕੱਖ ਨਹੀਂਗਾ।
ਜੀ।
ਸੋ ਕੁੱਲ ਮਿਲਾ ਕੇ ਇਹ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਬਹੁਤ ਸਾਡੇ ਖਜ਼ਾਨੇ ਦੀ ਹਾਲਤ ਮਾੜੀ ਹੈ। ਅਗਲੇ ਪਾਸੇ ਆਪਾਂ ਦੇਖੀਏ ਤਾਂ ਬਹੁਤ ਸਾਰੀਆਂ ਜਿਹੜੀਆਂ ਅਜੇ ਤੱਕ ਸਬਸਿਡੀਆਂ ਜਿਹੜੀਆਂ ਉਹ ਸਰਕਾਰ ਨੇ ਅਦਾ ਕਰਨੀਆਂ।
ਜੀ।
ਮਿਸਾਲ ਦੇ ਤੌਰ ਤੇ ਜਿਹੜੀ 600 ਯੂਨਿਟ ਇੱਕ ਸਰਕਲ ਦੀ ਇਹਨਾਂ ਨੇ ਬਿਜਲੀ ਮਾਫ ਕੀਤੀ ਹੈ ਇੱਕ ਸੈਕਸ਼ਨ ਦੀ, ਉਹ ਬਿਜਲੀ ਮਾਫ ਇਹ ਨਹੀਂ ਕੀਤੀ ਕਿ ਮਾਫ ਕਰਤੀ, ਬਿਜਲੀ ਦਾ ਜਿਹੜਾ ਮਹਿਕਮਾ ਹੈ, ਜਿਹੜੀ ਪੰਜਾਬ ਪਾਵਰ ਆਪਣੀ ਪਾਵਰ ਕਾਰਪੋਰੇਸ਼ਨ ਹੈ, ਪਾਵਰ ਕਾਰਪੋਰੇਸ਼ਨ ਨੂੰ ਜਿਹੜਾ ਪੈਸਾ ਦੇਣਾ ਉਹ ਪੰਜਾਬ ਸਰਕਾਰ ਨੂੰ ਦੇਣਾ ਪੈਣਾ।
ਜੀ, ਜੀ ਜੀ,
ਇਸੇ ਤਰੀਕੇ ਆਪਾਂ ਦੇਖੀਏ ਜਿਹੜਾ ਖੇਤੀ ਸੈਕਟਰ ਨੂੰ ਆਉਂਦਾ ਹੈ, ਉਹ ਪੈਸਾ ਵੀ ਪੰਜਾਬ ਸਰਕਾਰ ਨੇ ਦੇਣਾ ਹੈ।
ਜੀ।
ਤੁਹਾਡੇ ਯਾਦ ਹੋਣਾ ਇੱਕ ਵਾਰੀ ਸਰਦਾਰ ਬਲਦੇਵ ਸਿੰਘ ਸਰਾਂ ਜਿਹੜੇ ਪਾਵਰਕਾਮ ਦੇ ਐਮਡੀ ਸੀ, ਉਹਨਾਂ ਨੂੰ ਕੋਲੇ ਬਿਠਾ ਕੇ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਤੋਂ ਕਹਾਇਆ ਸੀ, ਮਤਲਬ ਵੀ ਕਿਉਂ ਜੀ ਤੁਹਾਨੂੰ ਪੇਮੈਂਟ ਮਿਲ ਗਈ ਕਿ ਨਹੀਂ ਮਿਲ ਗਈ? ਹੁਣ ਜੇ ਚੀਫ ਮਿਨਿਸਟਰ ਕਹਿੰਦਾ ਜੀ ਤੇ ਪਾਵਰਕਾਮ ਦੇ ਐਮਡੀ ਦੀ ਕੀ ਪਹੁੰਚ ਹੈ, ਉਹ ਕਹਿੰਦੇ ਵੀ ਨਹੀਂ ਮਿਲਿਆ।